ਬਹੁਤ ਵੱਡੀ ਗਿਣਤੀ ਬੀਬੀਆਂ ਭੈਣਾਂ ਇੱਥੇ ਆਈਆਂ ਨੇ। ਸਾਰੇ ਨਗਰ ਵਾਸੀ ਦਾ, ਮਾਨ ਸਾਹਿਬ ਦਾ, ਸੋਨੀ ਦਾ, ਸਾਰਿਆਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ। ਜੀਵਨ ਜੀ ਨਾਲ ਸਾਰੇ ਜਿੰਨੇ ਵੀ ਮੇਰੇ ਸਾਥੀ ਇੱਥੇ ਆਏ ਨੇ। ਗਰਮੀ ਆ, ਮੈਂ ਜ਼ਿਆਦਾ ਦੇਰ ਭੈਣਾਂ ਤੁਹਾਨੂੰ ਬਿਠਾਉਣਾ ਨਹੀਂ। ਸਭ ਤੋਂ ਪਹਿਲਾਂ ਗੱਜ ਕੇ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦੋ ਤਿੰਨ ਗੱਲਾਂ ਤੁਹਾਡੇ ਨਾਲ ਹੀ ਕਰਨੀਆਂ ਬੀਬੀਓ ਭੈਣੋ। ਪਹਿਲੀ ਗੱਲ ਤਾਂ ਇਹ ਆ ਭਾਈ ਮੇਰੀ ਭੈਣ, ਗੱਲ ਇਹ ਆ ਕਿ ਜਿਹੜੀ ਝਾੜੂ ਵਾਲੀ ਸਰਕਾਰ ਸੀ ਉਹਨੇ ਬੀਬੀਆਂ ਨਾਲ ਧੋਖਾ ਕੀਤਾ, ਤੁਹਾਡੇ ਨਾਲ ਧੋਖਾ ਕੀਤਾ। ਇਹ ਗੱਲ ਮੈਂ ਤੁਹਾਨੂੰ ਪੱਕੀ ਦੱਸਦਾ ਕਿ ਜਿਹੜਾ ਬੀਬੀਆਂ ਨਾਲ ਧੋਖਾ ਕਰਦਾ ਕਦੇ ਕਾਮਯਾਬ ਨਹੀਂ ਹੁੰਦਾ। ਤੁਹਾਨੂੰ ਧੋਖੇ ਚ ਆ ਕੇ, ਲਾਲਸਾ ਚ ਆ ਕੇ ਆਪਾਂ ਨੂੰ ਕਿਹਾ ਹਜ਼ਾਰ ਹਜ਼ਾਰ ਰੁਪਏ ਹਰੇਕ ਬੀਬੀ ਨੂੰ ਦਿਓ, ਤੋ ਬੀਬੀਆਂ ਖੁਸ਼ ਹੋ ਗਈਆਂ। ਬੀਬੀ ਨੇ ਕਿਹਾ ਹਜ਼ਾਰ ਰੁਪਇਆ ਮੈਨੂੰ ਮਿਲੂ, ਹਜ਼ਾਰ ਰੁਪਇਆ ਮੇਰੀ ਨੂੰਹ ਦਾ ਹੋ ਗਿਆ, ਨਹੀਂ ਹਜ਼ਾਰ ਰੁਪਇਆ ਕੁੜੀ ਦਾ ਵੀ ਹੋ ਗਿਆ, ਹਜ਼ਾਰ ਰੁਪਇਆ ਵੱਡੀ ਨੂੰਹ ਦਾ ਹੋ ਗਿਆ। ਤੋ ਚਾਰ ਪੰਜ ਬੀਬੀਆਂ ਨੇ ਘਰ 'ਚ ਚਾਰ ਚਾਰ ਪੰਜ ਪੰਜ ਹਜ਼ਾਰ ਰੁਪਇਆ ਮਹੀਨੇ ਦਾ ਮਿਲੂ। ਇਹ ਲਾਲਚ 'ਚ ਆ ਕੇ ਆਪਾਂ ਵੋਟਾਂ ਪਾਤੀਆਂ, ਪਰ ਵੱਡਾ ਧੋਖਾ ਹੋਇਆ। ਮੈਨੂੰ ਨਹੀਂ ਲੱਗਦਾ ਕਿ ਆ ਬੀਬੀਆਂ ਜਿੰਨੀਆਂ ਬੈਠੀਆਂ ਨੇ, ਕੋਈ ਬੀਬੀ ਹੱਥ ਖੜਾ ਕਰਕੇ ਦੱਸੇ ਕਿ ਪੈਸਾ ਆਇਆ, ਜੇ ਨਹੀਂ ਆਇਆ ਤਾਂ ਐਂ ਕਰ ਦਿਓ। ਆਇਆ ਨਹੀਂ ਆਇਆ? ਪੱਕੀ ਗੱਲ ਹੈ? ਐਡਾ ਵੱਡਾ ਧੋਖਾ। ਤੀਹ ਮਹੀਨੇ ਹੋ ਗਏ ਬੀਬੀਓ, ਤਿੰਨ ਸਾਲ ਹੋ ਗਏ, ਛੱਤੀ ਮਹੀਨੇ ਹੋ ਗਏ ਇਹਨਾਂ ਨੂੰ। ਜਿਵੇਂ ਆਪਾਂ ਹੁਣ ਚੋਣਾਂ ਹੋਣੀਆਂ ਨਾ ਆਪਣੇ ਪੰਦਰਾਂ ਵੀਹ ਦਿਨਾਂ ਨੂੰ, ਮਹੀਨੇ ਨੂੰ ਤੁਹਾਡੇ ਕੋਲ ਆਉਣਗੇ ਇਹ, ਤੇ ਚੁਟਕਲੇ ਵੀ ਸੁਣਾਉਣਗੇ, ਬੜਾ ਕੁਝ ਸੁਣਾਉਂਦੇ ਆ ਤੇ ਮਗਰ ਲਾਉਂਦੇ ਆ। ਹੁਣ ਇਹਨਾਂ ਨੇ ਕੀ ਕਰਨਾ ਕਿ ਬੀਬੀਓ ਇਹਨਾਂ ਨੂੰ ਜਲੰਧਰ ਘੇਰਿਆ ਸੀ, ਉੱਥੇ ਵੀ ਵੋਟਾਂ ਪਈਆਂ ਸੀ। ਕਹਿਣ ਲੱਗੇ ਹਜ਼ਾਰ ਨਹੀਂ, ਹੁਣ ਗਿਆਰਾਂ ਗਿਆਰਾਂ ਸੌ ਰੁਪਇਆ ਦੇਵਾਂਗੇ। ਹੋ ਸਕਦਾ ਤੁਹਾਨੂੰ ਕਹਿ ਦੇਣ ਪੰਦਰਾਂ ਸੌ ਦੇਵਾਂਗੇ, ਦੋ ਹਜ਼ਾਰ ਦੇਵਾਂਗੇ। ਖਹਿੜਾ ਛੁਡਾਉਣ ਲਈ ਤੁਸੀਂ ਫਿਰ ਤਿਆਰ ਹੋ ਜਾਓ। ਹੁਣ ਧਿਆਨ ਰੱਖਣਾ ਇਹ ਧੋਖੇ ਵਾਲੇ ਆ। ਇੱਕੋ ਗੱਲ ਕਹਿਣਾ ਕਿ ਸਾਡਾ ਹੱਕ, ਸਾਡਾ ਹੱਕ, ਇਹ ਗੱਲ ਜ਼ਰੂਰ ਕਹਿਣਾ। ਜਦੋਂ ਆਉਣ ਤੁਹਾਡੇ ਕੋਲ ਇਕੱਠ ਵੋਟਾਂ ਲਈ ਆਉਣ, ਇਹਨਾਂ ਨੂੰ ਕਦੇ ਭਾਜੋ ਹੁਣ ਤੁਸੀਂ ਸਾਡੇ ਨਾਲ ਗੱਲ ਨਹੀਂ ਕੀਤੀ। ਬੀਬੀਓ ਤੁਹਾਨੂੰ ਬੇਨਤੀ ਆ, ਅੱਜ ਤੁਹਾਡਾ ਵੀਰ, ਤੁਹਾਨੂੰ ਪਤਾ ਪਹਿਲੇ ਜ਼ਮਾਨੇ 'ਚ ਹੁਣ ਵੀ ਜਦੋਂ ਭਰਾ ਆਪਣੀਆਂ ਭੈਣਾਂ ਕੋਲ ਆਉਂਦਾ ਸੀ ਕੋਈ ਨਾਲ ਲੈ ਕੇ ਆਉਂਦਾ ਸੀ। ਅੱਜ ਤੁਹਾਡਾ ਵੀਰ ਤੁਹਾਡੇ ਕੋਲ ਆਇਆ, ਵਧੀਆ ਰਾਸ਼ਨ ਲੈ ਕੇ ਆਇਆ ਆਪਣੇ ਭੈਣਾਂ ਲਈ। ਸੋ ਇਸ ਕਰਕੇ ਭੈਣਾਂ ਨੇ ਇਹ ਸਵੀਕਾਰ ਕਰਨਾ। ਔਰ ਇਹਦੇ ਨਾਲ ਹੀ ਇੱਕ ਹੋਰ ਤੁਹਾਨੂੰ ਵਾਅਦਾ ਕੀਤਾ ਸੀ, ਤੁਸੀਂ ਭੁੱਲਦੇ ਹੋ। ਉਹ ਕਿਹਾ ਸੀ ਕਿ ਤੁਹਾਡੇ ਬੱਚਿਆਂ ਨੂੰ ਰੁਜ਼ਗਾਰ ਦੇਵਾਂਗੇ। ਆ ਸਾਡੀਆਂ ਕੁੜੀਆਂ ਬੀਬੀਆਂ ਪੜ੍ਹੀਆਂ ਲਿਖੀਆਂ, ਇੰਨੀਆਂ ਮੇਰੀਆਂ ਵੱਡੀਆਂ ਭੈਣਾਂ ਇੱਥੇ ਬੈਠੀਆਂ ਨੇ, ਇੰਨੀਆਂ ਜ਼ਿਆਦੇ, ਕੋਈ ਬੀਬੀ ਹੱਥ ਖੜੀ ਕਰਕੇ ਕਹਦੇ ਕਿਸੇ ਬੱਚੇ ਨੂੰ ਰੁਜ਼ਗਾਰ ਮਿਲਿਆ? ਨਹੀਂ ਮਿਲਿਆ? ਫਿਰ ਤਾਂ ਐਂ ਕਰ ਦਿਓ, ਨਹੀਂ ਲਵਾਇਆ ਨਾ? ਇੱਕ ਹੋਰ ਵਾਅਦਾ ਕੀਤਾ ਸੀ, ਯਾਦ ਰੱਖੋ, ਕਿ ਘਰ ਘਰ ਰਾਸ਼ਨ ਦੇਵਾਂਗੇ। ਕਿਸੇ ਬੀਬੀ ਦੇ ਘਰ ਚ ਆਇਆ? ਫਿਰ ਆਏ ਦੱਬ ਕੇ ਕਰੋ ਨਾ ਭਾਈ। ਹੁਣ ਜਦੋਂ ਆਉਣਗੇ ਐਂ ਕਰ ਦਿਓ। ਆਹ ਜਿਹੜੀ ਤੁਹਾਡੇ ਹੁਣ ਮੈਂ ਇੰਟਰਲੌਕ ਦੇਖੀ ਆ, ਮੈਨੂੰ ਯਾਦ ਹੈ ਜਦੋਂ ਮੈਂ ਆਪਣੀ ਸਰਕਾਰ ਸੀ, ਮੇਰੇ ਕੋਲੇ ਆਏ, ਤੁਹਾਡੀ ਲੌਕੇਟ ਤੁਹਾਡੇ ਵੀਰ ਨੇ ਪਵਾਈ ਸੀ ਸਾਰੀ। ਇਹ ਤੁਹਾਡੇ ਨਾਲ ਮੈਂ ਵਾਅਦਾ ਕਰਕੇ ਗਿਆ ਸੀ, ਮੈਂ ਕਿਹਾ ਪਾਵਾਂਗੇ ਤੁਹਾਡੀ ਲੌਕੇਟ ਪਾਈ ਸਾਰੀ, ਭਾਈ ਤੁਹਾਡੀ ਪਾਈ ਪਾਈ ਹੈ ਨਾ ਭੈਣ?
ਉਦੋਂ ਦੀ ਪਈ ਹੋਈ ਹੈ।
ਆ ਭੈਣ ਨੂੰ ਪਤਾ।
ਉਦੋਂ ਦੀ ਪਈ ਹੋਈ ਹੈ ਜੀ।
ਹੁਣ ਮੇਰੀਆਂ ਭੈਣਾਂ ਪਿੱਛੇ ਵੀ ਖੜੀਆਂ ਨੇ, ਆਵਾਜ਼ ਆ ਰਹੀ ਹੈ ਭੈਣੋ? ਆਵਾਜ਼ ਆ ਰਹੀ ਹੈ? ਤੁਹਾਨੂੰ ਤੀਹ ਤੀਹ ਹਜ਼ਾਰ ਮਿਲ ਗਿਆ? ਮੈਂ ਕਿਹਾ ਕਿ ਸ਼ਾਇਦ ਮਿਲ ਗਿਆ, ਤੁਸੀਂ ਅੱਡ ਹੋ ਗਈਆਂ ਨਾ, ਤੁਹਾਨੂੰ ਸਾਨੂੰ ਤਾਂ ਭਾਈ ਮਿਲਿਆ। ਤੁਹਾਨੂੰ ਰਾਸ਼ਨ ਮਿਲ ਗਿਆ? ਕਿਸੇ ਦੇ ਬੱਚੇ ਨੂੰ ਰੁਜ਼ਗਾਰ ਨਾ, ਫੇਰ ਤਾਂ ਰੱਬ ਰੱਬ ਹੀ ਹੈ ਜੀ। ਚਾਰ ਵਾਰੀ ਤੁਸੀਂ ਵੋਟਾਂ ਪਾਤੀਆਂ, ਉਹ ਵੀ ਲਵਾ ਦਾਂਗੇ ਭਾਈ। ਤੂੰ ਕਹਤਾ ਅੱਜ ਵੋਟਾਂ ਹੁਣ ਯਾਦ ਰੱਖਿਓ, ਜਿਵੇਂ ਮੇਰੇ ਵੀਰ ਗੁਰਸ਼ਰਨ ਨੇ ਤੁਹਾਨੂੰ ਦੱਸਿਆ, ਵੋਟਾਂ ਆਪਣਾ ਨਿਸ਼ਾਨ ਕਮਲ ਦਾ ਫੁੱਲ ਯਾਦ ਰੱਖੋ ਭੈਣੋ, ਤੇ ਤੁਹਾਡੇ ਕੋਲ ਆਉਣਗੇ। ਤੇ ਇੱਕ ਗੱਲ ਮੈਂ ਹੋਰ ਕਹਿਣੀ ਆ, ਜਿਹੜੇ ਕਾਂਗਰਸੀ ਆ ਪੰਜੇ ਵਾਲੇ, ਇਹ ਝਾੜੂ ਨਾਲ ਮਿਲ ਕੇ ਚੋਣਾਂ ਲੜਦੇ ਆ। ਜਿਹੜੇ ਬੀਬੀਆਂ ਪੜ੍ਹੀਆਂ ਲਿਖੀਆਂ ਅਖਬਾਰ 'ਚ ਪੜ੍ਹਦੀਆਂ, ਤੁਹਾਨੂੰ ਪਤਾ ਕਿ ਲੜ ਇਕੱਠੇ ਆ ਇਹ, ਪਤਾ ਨਾ ਤੁਹਾਨੂੰ? ਪੰਜੇ ਵਾਲੇ ਤੇ ਝਾੜੂ ਵਾਲੇ ਇਕੱਠੇ ਆ। ਜੇ ਕੋਈ ਪੰਜੇ ਵਾਲਾ ਕਾਂਗਰਸੀ ਵੀ ਆ ਜੇ, ਉਹਨੂੰ ਕਹੇ ਤੁਸੀਂ ਦੱਸੋ ਤੁਸੀਂ ਰਲ ਕੇ ਚੋਣਾਂ ਲੜਦੇ ਹੋ, ਤੁਸੀਂ ਵੀ ਰਲੇ ਹੋਏ ਹੋ ਝਾੜੂ ਵਾਲਿਆਂ ਨਾਲ, ਕੋਈ ਝਾੜੂ ਵਾਲਾ ਦਾ ਤਾਂ ਝਾੜੂ ਫੇਰ ਦਿਓ ਕਿਰਾ ਬੀਬੀਓ, ਸਵਾਦ ਆ ਜੇ ਫਿਰ। ਸੋ ਇਸ ਕਰਕੇ ਮੈਂ ਤੁਹਾਨੂੰ ਪਤਾ ਵੱਟ ਬਹੁਤ ਆ, ਗਰਮੀ ਬਹੁਤ ਆ, ਤੁਸੀਂ ਬਹੁਤ ਦੇਰ ਤੇ ਖੜੇ ਆ। ਤੁਹਾਡਾ ਵੀ ਰਾਸ਼ਨ ਬਹੁਤ ਲੈ ਕੇ ਆ, ਜਿੰਨੀਆਂ ਭੈਣਾਂ ਡਬਲ ਰਾਸ਼ਨ, ਧੱਕਾ ਨਾ ਕਰਿਓ, ਆਰਾਮ ਨਾਲ ਔਰ ਵਧੀਆ ਰਾਸ਼ਨ ਤੁਹਾਡਾ ਵੀਰ ਲੈ ਕੇ ਆਇਆ। ਜਿੱਤਾਂਗੇ ਫਿਰ ਵੀ ਆਊਗਾ, ਕਾਰਡ ਸਾਂਭ ਕੇ ਰੱਖੋ ਮੇਰੇ ਭੈਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਬੋਲੇ।